ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਵਾਲਾਂ ਨੂੰ ਲੰਬਾ, ਘਣਾ ਤੇ ਚਮਕਦਾਰ ਬਣਾਉਣ ਦੇ ਕੁਦਰਤੀ ਟਿਪਸ ਬਾਰੇ। ਘਰੇਲੂ ਨੁਸਖੇ ਵਾਲਾਂ ਲਈ। ਮੇਥੀ ਦੇ ਦਾਣੇ। ਰਾਤ ਨੂੰ ਮੇਥੀ ਦੇ ਦਾਣੇ ਭਿਉਂ ਕੇ ਰੱਖੋ, ਸਵੇਰੇ ਪੀਸ ਕੇ ਵਾਲਾਂ ਤੇ ਲਗਾਓ। ਇਸ ਨਾਲ ਵਾਲ ਝੜਨਾ ਘਟਦਾ ਹੈ। ਆਂਡੇ ਦਾ ਮਾਸਕ। ਇੱਕ ਆਂਡੇ ਵਿੱਚ ਥੋੜ੍ਹਾ ਜਿਹਾ ਦਹੀਂ ਮਿਲਾ ਕੇ ਵਾਲਾਂ ਤੇ ਲਗਾਓ, ਤੀਹ ਮਿੰਟ ਬਾਅਦ ਧੋ ਲਵੋ। ਵਾਲ ਮਜ਼ਬੂਤ ਅਤੇ ਚਮਕਦਾਰ ਹੋਣਗੇ। ਨਾਰੀਅਲ ਦਾ ਤੇਲ। ਹਫ਼ਤੇ ਵਿੱਚ ਦੋ ਵਾਰੀ ਗਰਮ ਨਾਰੀਅਲ ਦੇ ਤੇਲ ਨਾਲ ਸਿਰ ਦੀ ਮਾਲਿਸ਼ ਕਰੋ। ਇਹ ਵਾਲਾਂ ਨੂੰ ਜੜ੍ਹ ਤੋਂ ਮਜ਼ਬੂਤ ਕਰਦਾ ਹੈ। Aloe vera gel. ਤਾਜ਼ਾ ਐਲੋਵੇਰਾ ਜੈਲ ਸਿੱਧਾ ਸਿਰ ਤੇ ਲਗਾਓ। ਇਹ ਵਾਲਾਂ ਨੂੰ ਨਮੀ ਦਿੰਦਾ ਹੈ ਤੇ ਰੂਸੀ ਘਟਾਉਂਦਾ ਹੈ। ਪਿਆਜ਼ ਦਾ ਰਸ। ਪਿਆਜ਼ ਦਾ ਰਸ ਨਿਕਾਲ ਕੇ ਵਾਲਾਂ ਦੀਆਂ ਜੜ੍ਹਾਂ ਤੇ ਲਗਾਓ। ਇਸ ਨਾਲ ਨਵੇਂ ਵਾਲ ਉੱਗਣ ਵਿੱਚ ਮਦਦ ਮਿਲਦੀ ਹੈ। ਹੀਨਾ ਮਹਿੰਦੀ। ਕੁਦਰਤੀ ਹੀਨਾ ਵਾਲਾਂ ਨੂੰ ਰੰਗ ਦੇਣ ਦੇ ਨਾਲ-ਨਾਲ ਉਹਨਾਂ ਨੂੰ ਮਜ਼ਬੂਤ ਕਰਦੀ ਹੈ। ਦੋਸਤੋ, ਜੇ ਤੁਸੀਂ ਇਹ ਟਿਪਸ ਨਿਯਮ ਨਾਲ ਅਪਣਾਉਣੇ ਸ਼ੁਰੂ ਕਰ ਦਿਓ ਤਾਂ ਨਿਸ਼ਚਿਤ ਤੌਰ ਤੇ ਤੁਹਾਡੇ ਵਾਲ ਲੰਬੇ, ਘਣੇ ਅਤੇ ਚਮਕਦਾਰ ਹੋ ਜਾਣਗੇ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ ਅਤੇ ਹੋਰ ਹੈਲਥ ਤੇ ਬਿਊਟੀ ਟਿਪਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ।